ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਵਾਸੀਆਂ ਦੀ ਸਰਕਾਰ ਨੇ ਪ੍ਰਵਾਸੀਆਂ ਦੇ ਨਾਲ ਖੜਕੇ ਪੰਜਾਬੀਆਂ ਤੇ ਪਰਚਾ ਕੀਤਾ ਅੱਜ ਤੋਂ ਲਗਭਗ 15 ਦਿਨ ਪਹਿਲਾਂ ਮਹਾਲੀ ਵਿੱਚ ਪ੍ਰਵਾਸੀਆਂ ਵੱਲੋਂ ਬੜੀ ਬੇਰਹਿਮੀ ਦੇ ਨਾਲ ਪਿੰਡ ਕੁੰਬੜੇ ਦੇ ਮਹਾਲੀ ਦੇ ਪਿੰਡ ਕੁੰਬੜਾ ਦੋ ਪੰਜਾਬੀ ਗਰੀਬ ਪਰਿਵਾਰ ਦੇ ਨੌਜਵਾਨ ਬੱਚਿਆਂ ਦੀ ਬੜੇ ਹੀ ਦਰਦਨਾਕ ਕਣੌਣੇ ਤਰੀਕੇ ਨਾਲ ਜਿਹੜੀ ਆ ਉਲੀਆ ਹੱਤਿਆ ਕੀਤੀ ਜਾਂਦੀ ਆ ਇੱਕ ਬੱਚਾ ਉਸੇ ਦਿਨ ਪੂਰਾ ਹੋ ਜਾਂਦਾ ਇੱਕ ਦਿਨ ਬੱਚਾ ਬਹੁਤ ਦਿਨ ਹਸਪਤਾਲ ਰਹਿਣ ਤੋਂ ਬਾਅਦ ਜਿਹੜਾ ਦਮ ਤੋੜ ਦਿੰਦਾ ਤੇ ਪ੍ਰਵਾਸੀਆਂ ਦੀ ਸਰਕਾਰ ਮੈਂ ਤਾਂ ਕਹ ਰਿਹਾ ਕਿਉਂਕਿ ਚਲਦੀ ਆ ਦਿੱਲੀ ਉਹ ਯੂਪੀ ਉਹ ਸਾਰੀ ਸਰਕਾਰ ਹੈ ਪੁਰ ਰੋਸ ਵਜੋਂ ਜਦੋਂ ਸਾਡੇ ਪੰਜਾਬ ਦੇ ਦੋ ਬੱਚੇ ਬੇਰਹਿਮੀ ਦੇ ਨਾਲ ਕਤਲ ਕੀਤੇ ਗਏ ਨੇ ਤਾਂ ਤਰਰਤ ਲੱਗਣੀ ਆ ਰੌਲਾ ਪਾਣੀ ਆ ਕਿਉਂਕਿ ਕਾਰਵਾਈ ਕੋਈ ਨਹੀਂ ਜਦੋਂ ਪਿੰਡ ਕੁੰਬੜੇ ਦੇ ਸਾਰੇ ਲੋਕਾਂ ਵੱਲੋਂ ਇਕੱਠੇ ਹੋ ਕੇ ਮਹਾਲੀ ਦੇ 에য়ারਪੋਰਟ ਰੋਡ ਤੇ ਧਰਨਾ ਲਗਾਇਆ ਜਾਂਦਾ ਤਾਂ ਉੱਥੇ ਸਾਰੇ ਧਰਨੇ ਵੀ ਜਾਂਦੇ ਆ ਮੈਂ ਵੀ ਉਸ ਧਰਨੇ ਦੇ ਵਿੱਚ ਗਿਆ ਸਾਡਾ ਜਾਣਾ ਫਰਜ਼ੀ ਪੈਂਦਾ ਮੋਹਾਲੀ ਦੇ ਸ਼੍ਰੋਮਣੀ ਕਲਜਲ ਦੇ ਹਲਕਾ ਚਾਰਜ ਸਰਦਾਰ ਪਰਮਿੰਦਰ ਸਿੰਘ ਸੁਹਾਣਾ ਜੀ ਉਹ ਵੀ ਉੱਥੇ ਧਰਨੇ ਨੂੰ ਦੇ ਵਿੱਚ ਆਪਣੇ ਹਲਕੇ ਦੇ ਪੰਜਾਬੀਆਂ ਦੇ ਨਾਲ ਆਪਣੇ ਲੋਕਾਂ ਦੇ ਨਾਲ ਖੜੇ ਸੀ ਤੇ ਅੱਜ ਕੱਲ ਇੱਕ ਐਫਆਈਆਰ ਸਾਹਮਣੇ ਆਉਂਦੀ ਆ ਕਿ ਪਰਮਿੰਦਰ ਸਿੰਘ ਸੁਹਾਣੇ ਤੇ ਐਫਆਈਆਰ ਕੀਤੀ ਜਾਂਦੀ ਹੈ ਕਿ ਇਹਨੇ ਲੋਕਾਂ ਨੂੰ ਕਸਾਇਆ ਜਾਨ ਮ ਕੀਤਾ ਜਾਨੀ ਮਾਲ ਦਾ ਖਤਰਾ ਪੈਦਾ ਹੋ ਸਕਦਾ ਸੀ ਉੱਥੇ ਅਸੀਂ ਆਪਣੇ ਸਾਡੇ ਦੋ ਜਵਾਨ ਬੱਚੇ ਇੱਕ ਮਾਰਿਆ ਗਿਆ ਇੱਕ ਉਹ ਦੋ ਹਸਪਤਾਲ ਚ ਪਿਆ ਸੀ ਉਹਨਾਂ ਦੇ ਹੱਕ ਵਿੱਚ ਵੀ ਨਹੀਂ ਖੜ੍ਹ ਸਕਦੇ ਜੇ ਤੁਸੀਂ ਪਰਚੇ ਕਰ ਦਿੱਤੇ ਇਹ ਸਰਕਾਰ ਪੰਜਾਬੀਆਂ ਦੀ ਹੈ ਹੁਣ ਮੇਰੀ ਸਾਰੇ ਪੰਜਾਬ ਦੇ ਨੌਜਵਾਨ ਉਹਨਾਂ ਨੌਜਵਾਨਾਂ ਨੂੰ ਤਾਨਾ ਵੀ ਆਇਆ ਇਹ ਉਹਨਾਂ ਨੌਜਵਾਨਾਂ ਨੂੰ ਤਾਨਾ ਜਿਹੜੇ ਬਾਹਰ ਵੀ ਬੈਠੇ ਨੇ ਜਿਹੜੇ ਕਹਿੰਦੇ ਸੀ ਬਦਲਾ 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 ਆ ਬਦਲਾ ਆ ਤਾਨਾ ਮਾਰਾਂਗੇ ਸਾਨੂੰ ਵੀ ਤਾਂ ਨੇ ਬੱਜੇ ਨੇ ਤਾਂ ਨਾ ਉਹਨਾਂ ਨੌਜਵਾਨਾਂ ਨੂੰ ਮੈਂ ਕਿ ਦੱਸੋ ਤੁਸੀਂ ਕੀ ਸਰਕਾਰ ਹੁਣ ਤੁਸੀਂ ਪੰਜਾਬੀਆਂ ਦੀ ਬਣਾਈ ਆ ਜਾਂ ਪ੍ਰਵਾਸੀਆਂ ਦੀ ਬਣਾਈ ਆ ਬੱਚੇ ਸਾਡੇ ਮਾਰੇ ਗਏ ਤੇ ਉਲਟ ਪਰਚੇ ਵੀ ਸਾਡੇ ਤੇ ਹੀ ਕੀ ਅਸੀਂ ਆਪਣੇ ਲੋਕਾਂ ਦੇ ਨਾਲ ਖੜ ਕੇ ਆਵਾਜ਼ ਵੀ ਨਹੀਂ ਚੱਕ ਸਕਦੇ ਮੈਂ ਵੀ ਉੱਥੇ ਬੈਠਾ ਸੀ ਹੋਰ ਵੀ ਬਹੁਤ ਉੱਤੇ ਆਏ ਪਰਚਾ ਸਿਰ ਪਰਮਿੰਦਰ ਸਿੰਘ ਸਵਾਨੇ ਤੇ ਆਣੀ ਦਬ ਦੇ ਭਗਾਂਤਮਨ ਸਿਆ ਰੀੜ ਦੀ ਹੱਡੀ ਤੇਰੇ ਵੀ ਨਹੀਂ ਹੈ 92 ਐਮਐਲ ਪੰਜਾਬੀਆਂ ਨੇ ਆ ਬਦਲਾਅ ਲੈ ਸਾਡੇ ਨੌਜਵਾਨ ਜਿਹੜੇ ਕਹਿੰਦੇ ਸੀ ਕਿ ਵੱਖਰਾ ਜਿਹਾ ਬਦਲਾਅ ਲਿਆਵਾਂਗੇ ਪੰਜਾਬ ਦੇ ਵਿੱਚ ਆ ਚੁਣ ਲੋ ਦੇਖ ਲੋ ਬਦਲਾਅ 92 ਐਮਐਲ ਪੰਜਾਬੀਆਂ ਦੇ ਆ ਬਦਲਾਅ ਨੇ ਚੁਣੇ ਤੇ ਰਾਜ ਸਭਾ ਮੈਂਬਰ ਕੋਈ ਹਰਿਆਣੇ ਦਾ ਕੋਈ ਜੁਪੀ ਦਾ ਕੋਈ ਦਿੱਲੀ ਦਾ ਉਹਨਾਂ ਦੇ ਨਾਂ ਕਿਰੇ ਉਰੇ ਠੇਕਾ ਲਿਆ ਉਹਨਾਂ ਨੇ ਹਾਲਾਤ ਇੱਥੋਂ ਤੱਕ ਪੈਦਾ ਹੋ ਗਏ ਮੈਂ ਤਾਂ ਕਹਿ ਰਿਹਾ ਕਿ ਭਗਵੰਤ ਮਾਨ ਦੀ ਰੀੜ ਦੀ ਹੱਡੀ ਹੈ ਨਹੀਂ ਗੱਲਾਂ ਦੇ ਕਢਾ ਜੋ ਗਈਆਂ ਤੂੰ ਵੀ ਆ ਮੁੱਖ ਮੰਤਰੀ ਵੀ ਸਾਡਾ ਗੱਲਾਂ ਜੋ ਗਈ ਆ ਬੜੀਆਂ ਦਬਦਾ ਕਿੱਥੇ ਆ ਦੱਬੜੇ ਤੀਰ ਚੜਾਏ ਗਾਣੇ ਗਾਏ ਤੇਰੇ ਯਾਰ ਨੂੰ ਦਬੰਨੋਂ ਫਿਰਦੇ ਸੀ ਦਬਦਾ ਕਿੱਥੇ ਤੂੰ ਵਿਛਿਆ ਪਿਆ ਯਾਰ ਦਬਿਆ ਤਾਂ ਇੱਕ ਪਾਸੇ ਰਾਸਵਾ ਮੈਂਬਰ ਅਗਲੇ ਨੇ ਦਿੱਲੀ ਜੁਪੀ ਵਾਲੇ ਬੁਲਾ ਲੇ ਤੂੰ ਫੇਰ ਨਹੀਂ ਬੋਲਿਆ ਸਰਕਾਰ ਪੰਜਾਬੀਆਂ ਨੇ ਚੁਣੀ ਤੇਰਾ ਡਰਾਈਵਰ ਰਸੋਈਆ ਪੀਏ ਓਐਸਡੀ ਮੀਡੀਆ ਸਲਾਹਕਾਰ ਵਿੱਤੀ ਸਲਾਹਕਾਰ ਕਿਹੜਾ ਬੰਦਾ ਜਿਹੜਾ ਤੂੰ ਆਪ ਲਾਇਆ ਹੋਇਆ ਸਾਰੇ ਦਿੱਲੀ ਵਾਲਿਆਂ ਲਾਤੇ ਤੇਰੀ ਹਿੱਕ ਤੇ ਤੇ ਤੂੰ ਹਲੇ ਕਹਿੰਦਾ ਕਹਿੰਦਾ ਮੈਂ ਦੱਬਦਾ ਕਿੱਥੇ ਆ ਆ ਧਰਨਾ ਲੱਗਾ ਹੋਇਆ ਸੀ ਮਹਾਲੀ ਦੇ ਐਮਐਲਏ ਕੁਲਮੰਤ ਸਿੰਘ ਤੇ ਉਹਦੇ ਸਾਹਮਣੇ ਕੋਠੀ ਸੀ ਬਲਕਾਰ ਸਿੰਘ ਸਿੱਧੂ ਜੀ ਉੱਤੇ ਚੌਂਕ ਦੇ ਵਿੱਚ ਬੈਠੇ ਸੀ ਅਸੀਂ ਸੀ ਵੀ ਨਹੀਂ ਬੱਟੀ ਇਹਨਾਂ ਨੇ ਉਲਟ ਸਾਰਾ ਦਿਨ ਪ੍ਰੈਸ਼ਰ ਪਾਉਂਦੇ ਰਹੇ ਕਹਿੰਦੇ ਸੰਸਕਾਰ ਕਰੋ ਮੁੰਡੇ ਦਾ ਦੇ ਕੋਈ ਪ੍ਰਵਾਸੀ ਕੰਮ ਕਰਨ ਆਉਣ ਜੀ ਜੀ ਕਰਨ ਕੋਈ ਗੱਲ ਨਹੀਂ ਪਰ ਜਿਵੇਂ ਪ੍ਰਵਾਸੀ ਅੱਜ ਆਪਣੇ ਸਿਰਾਂ ਤੇ ਬੈਠ ਕੇ ਆਪਾਂ ਪਿੰਡਾਂ ਦੇ ਪਿੰਡ ਖਾਲੀ ਕਰਤੇ ਹਾਲਾਤ ਆਪਣੇ ਬਲੇ ਵਧੀਆ ਨਹੀਂ ਆ ਸਾਰੇ ਸ਼ਹਿਰਾਂ ਦੇ ਵਿੱਚ ਮਹਾਲੀ ਦੇਖੋ ਸਾਰਾ ਭਰਿਆ ਪਿਆ ਕੋਈ ਵੈਰੀਫਿਕੇਸ਼ਨ ਨਹੀਂ ਮੈਂ ਤਾਂ ਹੈਰਾਨ ਆ ਕਿ ਇੱਕ ਹਫ਼ਤੇ ਦੇ ਵਿੱਚ ਯਾਰ ਉਹਨਾਂ ਦਾ ਵੋਟਰ ਕਾਰ ਉਹ ਤੇ ਆਧਾਰ ਕਾਰਡ ਬਣ ਜਾਂਦਾ ਇਹ ਨੀ ਤੇ ਜਿੰਨਾਂ ਕਿਉਂ ਵੱਧ ਰਿਹਾ ਪੰਜਾਬ ਪੰਜਾਬੀਆਂ ਦਾ ਚਾਹੇ ਉਹ ਹਿੰਦੂ ਆ ਚਾਹੇ ਉਹ ਸਿੱਖ ਆ ਚਾਹੇ ਮੁਸਲਮਾਨ ਆ ਚਾਹੇ ਕੋਈ ਆ ਜਿਹੜਾ ਮੁੱਢੋਂ ਪੰਜਾਬ ਦੇ ਵਿੱਚ ਰਹਿੰਦਾ ਪੰਜਾਬ ਪੰਜਾਬੀ ਸਾਰੇ ਨੇ ਸਾਰਿਆਂ ਦਾ ਪੰਜਾਬ ਹੈ ਪਰ ਪੰਜਾਬ ਪ੍ਰਵਾਸੀਆਂ ਦਾ ਨਹੀਂ ਠੀਕ ਆ ਜਾਂਦੇ ਸਾਡੇ ਲੋਕ ਵੀ ਨੇ ਬਾਹਰ ਮੈਂ ਇਹ ਨਹੀਂ ਗੱਲ ਮੁਕੰਮਲ ਕਰਾਉਂਦਾ ਪਰ ਕਿੰਨੀਆਂ ਉਖਾਈਆਂ ਕਰਕੇ ਉਹਨਾਂ ਨੂੰ ਬਾਹਰ ਜਾ ਕੇ ਪੜ੍ਹਾਈਆਂ ਕਰਕੇ ਵੈਰੀਫਿਕੇਸ਼ਨਾਂ ਕਰਾ ਕੇ ਕੀ ਕੁਝ ਕਰਕੇ ਕਿੰਨੇ ਕਿੰਨੇ ਸਾਲ ਰਗੜਾਈ ਕਰਕੇ ਪੱਕੇ ਹੁੰਦੇ ਨੇ ਤੇ ਹਫਤੇ ਜੀ ਪੱਕਾ ਹੋ ਜਾਂਦਾ ਅਗਲਾ ਕੋਈ ਹਸਤਾ ਵੀ ਨਹੀਂ ਹੈ ਕੋਈ ਤੇ ਟੋਲਿਆਂ ਦੇ ਟੋਲੇ ਆ ਰਹੇ ਨੇ ਦੇਖੋ ਹਰਾਣੇ ਆ ਤੇ ਸਰਕਾਰ ਉਹਨਾਂ ਦੇ ਨਾਲ ਖੜੀਆਂ ਨੇ ਕਿਉਂਕਿ ਸਰਕਾਰ ਆਪਣੀ ਹੈ ਹੀ ਨਹੀਂ ਆ ਰੀਡ ਦੀ ਹੱਡੀ ਨਾ 92 ਐਮਐਲਏਾਂ ਚਾ ਨਾ ਮੁੱਖ ਮੰਤਰੀ ਚਾ ਕੇਜਰੀਵਾਲ ਰਾਗਵ ਚੱਡਾ ਦਰਕਸ਼ਪਾਟ ਕੋ ਬੈਠੇ ਆਰਡਰ ਦੇ ਰਹੇ ਨੇ ਉੱਥੋਂ ਬੈਠੇ ਆ ਜਿਹੜਾ ਪਰਚਾ ਕੱਲ ਆਇਆ ਸਾਹਮਣੇ ਪਰਚਾ ਉਦਣ ਦੀ ਹੋਇਆ ਮੈਂ 14 ਤਰੀਕ ਦਾ ਪਰਮੇਂਦਰ ਸਿੰਘ ਸੁਆਣਾ ਸ਼੍ਰੋਮਣੀ ਕੱਲੰ ਦਾ ਹਲਕਾ ਇੰਚਾਰਜਾ ਮਹਾਲੀ ਤੋਂ ਅਸੀਂ ਵੀ ਸਾਰੇ ਉੱਥੇ ਦੀ ਹੋਰ ਹੀ ਬਥੇਰੇ ਆਏ ਜਾਂ ਤਾਂ ਫਿਰ ਸਾਰਿਆਂ ਤੇ ਕਰੋ ਪਰਚਾ ਇਕੱਲੇ ਬੰਦੇ ਤੇ ਕਿਉਂ ਕਰਦੇ ਹੋ ਜਿੰਨੇ ਉੱਥੇ ਆਏ ਸਾਰਿਆਂ ਤੇ ਕਰੋ ਤੇ ਨਾ ਤੁਹਾਡੇ ਪਰਚਿਆਂ ਤੇ ਅਸੀਂ ਡਰੀਏ ਤੇ ਤੁਹਾਡੇ ਪਰਚੇ ਨੇ ਇਹ ਗੱਲ ਸਾਬਤ ਕਰ ਦਿੱਤੀ ਆ ਇਹ ਗੱਲ ਸਾਬਤ ਕਰ ਦਿੱਤੀ ਆ ਕਿ ਤੁਹਾਡੇ ਪਰਚੇ ਨੇ ਕਿ ਤੁਸੀਂ ਪੰਜਾਬੀਆਂ ਨਾਲ ਨਹੀਂ ਤੁਸੀਂ ਪ੍ਰਵਾਸੀਆਂ ਨਾਲੋਂ ਸਰਕਾਰ ਪ੍ਰਵਾਸੀਆਂ ਦੀ ਆ ਪੰਜਾਬੀਆਂ ਦੀ ਨਹੀਂ ਇਹ ਪਰਚਾ ਤੁਹਾਡਾ ਸਾਬਤ ਕਰ ਰਿਹਾ ਤੇ ਜਿਹੜੇ ਬਦਲਾਲ ਆ ਜਿਹਨਾਂ ਤੇ ਕੀੜਾ ਪਿਆ ਵਾ ਸੀ ਉਹ ਦੇਖ ਲੈਣੇ ਹਾਲਾਤ ਹੁਣ ਪੰਜਾਬ ਦੇ ਕਿ ਕੀੜਾ ਦਮ ਗਿਆ ਰਹਿੰਦਾ ਮਾਰਾ ਮੋਟਾ ਹਲੇ ਕੁਛ ਕਸਰ ਹੈ ਕੋਈ ਹਲੇ ਹਲੇ ਕਸਰ ਨਹੀਂ ਪੂਰੀ ਹੁੰਦੀ ਹਲੇ 2 ਸਾਲ ਪਏ ਨੇ ਇਹ 2 ਸਾਲ ਥੋੜੇ ਨਾਸੀ ਧੂਆਂ ਨਾਲ ਲਿਆ ਕੇ ਗਏ ਲੋਕ ਤਾਂ ਤੁਸੀਂ ਵੀ ਕਿ ਯਾਦ ਰੱਖੋਗੇ ਕਿ ਬਦਲਾਅ ਲਿਆਂਦਾ ਸੀ ਪੰਜਾਬ ਦੇ ਵਿੱਚ ਸਾਰਾ ਤੁਹਾਡਾ ਪੈਸਾ ਲੁੱਟ ਕੇ ਲੈ ਗਏ ਬੱਲੇ ਓਏ ਸਰਕਾਰ ਪੰਜਾਬੀ ਚੁੰਡ ਦੇ ਨਜ਼ਾਰੇ ਦਿੱਲੀ ਵਾਲੇ ਯੂਪੀ ਵਾਲੇ ਹਰਿਆਣੇ ਵਾਲੇ ਚਲਾ ਹੋ ਰਹੇ ਨੇ ਉਹਨਾਂ ਨੂੰ ਕੀ ਕੱਖ ਪਤਾ ਪੰਜਾਬ ਦਾ ਇਹ ਆਪਣਾ ਵੀ ਪਰ ਫਰਜ਼ ਸਮਝਣਾ ਪੈਣਾ ਕਿ ਜੇ ਆਪਾਂ ਨਾ ਜਾਗੇ ਨਾ ਉੱਠੇ ਨਾ ਖੜੇ ਨਾ ਲੜੇ ਨਾ ਬੋਲੇ ਨਾ ੜੇ ਤਾਂ ਸਾਰਿਆਂ ਨੂੰ ਐ ਹੀ ਮਾਰਨਗੇ ਸਾਰੇ ਇੱਕੋ ਨੇ ਤਾਂ ਹੀ ਮੈਂ ਪਿੱਟਦਾ ਹੁੰਨਾ ਕਿ ਜਿਹੜੇ ਦਿੱਲੀੋਂ ਦਫ਼ਤਰੋਂ ਪਾਰਟੀਆਂ ਚੱਲਦੀਆਂ ਨੇ ਸਾਰਿਆਂ ਦਾ ਏਜੰਡਾ ਇੱਕੋ ਆ ਕਿ ਠੋਕੋ ਪੰਜਾਬੀਆਂ ਨੂੰ ਕੱਲੇ-ਕੱਲੇ ਸ਼ਹਿਰ ਆ ਪਿੰਡਾਂ ਤੱਕ ਭਈਏ ਪਹੁੰਚ ਗਏ ਆਧਾਰ卡 ਬਣਾ ਕੇ ਯਾਰ ਕੰਮ ਕਰਨ ਆਉਂਦੇ ਸੀ ਝੋਨਾ ਲਾਉਣ ਆਉਂਦੇ ਸੀ ਕੰਮ ਕਰਨ ਜੀ ਜੀ ਸਦਕੇ ਕਰਨ ਪਰ ਜਿਹੜੇ ਹਿਸਾਬ ਨਾਲ ਇੱਕ ਹਫ਼ਤੇ ਦੇ ਵਿੱਚ ਮਤਲਬ ਆਧਾਰ ਕਾਰਡ ਬਣ ਜਾਂਦਾ ਇਹਨਾਂ ਦਾ ਤੇ ਸਾਡੇ ਜਵਾਕ ਮਾਰਤੇ ਤੇ ਜੇ ਜੇ ਝੋਕ ਸਾਡੇ ਮਾਰੇ ਉਹਨਾਂ ਦੇ ਹੱਕ 'ਚ ਖੜੇ ਤਾਂ ਕਦੇ ਅਸੀਂ ਪਰਚੇ ਕਰਾਂਗੇ ਕਿਹੜਾ ਉੱਥੇ ਕਹਿੰਦੇ ਜਾਨੀ ਕਹਿੰਦੇ ਜਾਨਮਾਲ ਦਾ ਖਤਰਾ ਪੈਦਾ ਕਰ ਦਿੱਤਾ ਪਰਮੇਂਦਰ ਸਿੰਘ ਸਵਾਨੇ ਨੇ ਆਪਣੇ ਲੋਕਾਂ ਨਾਲ ਖੜਨ ਨਾਲ ਜਾਨਮਾਲ ਦਾ ਖਤਰਾ ਪੈਦਾ ਹੋ ਗਿਆ ਉਹ ਜਿਨ੍ਹਾਂ ਨੇ ਮਾਰ ਮਾਰ ਕਿਰਚਾ ਸਾਡੇ ਜਵਾਕ ਮਾਰਤੇ ਉਹਨਾਂ ਨਾਲ ਨੇ ਖਤਰਾ ਪੈਦਾ ਹੋਇਆ ਉਹਨਾਂ ਨਾਲ ਕੋਈ ਖਤਰਾ ਪੈਦਾ ਨਹੀਂ ਹੋਇਆ ਏ ਬਦਲਾਵਲੇ ਕਿੜਿਆਂ ਨੂੰ ਸਬਕ ਸਿਖਾਓ ਨਹੀਂ ਇਹ ਬਦਲਾਵਲਾ ਕਿੜਾ ਉਹ ਖੁੱਝ ਸਿੱਟ ਕੇ ਜਾਊਗਾ ਲੰਬੇ ਸਮੇਂ ਲਈ ਯਾਦ ਰੱਖੋਗੇ ਤੁਸੀਂ ਵੀ ਕਿ ਤੁਸੀਂ ਵੀ ਪੰਜਾਬ ਲਿਆਂਦਾ ਸੀ ਇਹ ਉਹਨਾਂ ਨੂੰ ਤੰਨ ਆ ਮੇਰਾ ਨੌਜਵਾਨ ਵੀਰਾਂ ਨੂੰ ਇਹਨਾਂ ਦੇ ਬਦਲਾਵਲੇ ਕਿੜਾ ਜਿਆਦਾ ਵੱਡਿਆ ਵਾ ਸੀ ਆਪਣੇ ਆਪ ਹੀ ਹੁੰਦੇ ਨੇ ਆਪਣੇ ਤੇ ਇੰਨੀ ਇੱਕ ਕਮੀ ਤੇ ਤੁਸੀਂ ਪਹਾੜ ਬਣਾ ਦਿੰਦੇ ਹੋ ਅਗਲੇ ਨੇ 700 ਸਵਾ 600 ਸਵਾ ਮੈਂਬਰ ਬਣਾ ਲੇ ਸਾਰਾ ਸੀਐਮ ਹਾਊਸ মিডিਆ ਹਾਊਸ ਸਾਰਾ ਉੱਤੇ ਬਈਆਂ ਗੱਲ ਭਰਿਆ ਪਿਆ ਮੈਂ ਕੀ ਕਹਾਂ ਪ੍ਰਵਾਸੀਆਂ ਗੱਲ ਉੱਤੇ ਆ ਹੁਣ ਬਿਜਲੀ ਬੋਰਡ ਦੇ ਵਿੱਚ ਨਿਕੜੀਆਂ ਸੀ ਭਰਤੀਆਂ ਅੱਧ ਤੋਂ ਵੱਧ ਹਰਿਆਣੇ ਦੇ ਭਰਤੀ ਕਰਤੇ ਆ ਜਿੰਨਾ ਦਿੱਲੀ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਸਾਰਾ ਪੈਸਾ ਇੱਥੋਂ ਜਾ ਰਿਹਾ ਮੰਤਰੀ ਹੁਈਓ ਨਹੀਂ ਬਦਲੇ ਜਾ ਰਹੇ ਬਿਨਾ ਕਿਸੇ ਕਾਰਨ ਬਿਨਾ ਕਿਸੇ ਰੀਜਨ ਦੱਸੇ ਮੰਤਰੀ ਬਦਲ ਦਿੰਦੇ ਨੇ 4 ਮਹੀਨੇ ਬਾਅਦ ਪੰਜ ਵਾਰ ਸੌ ਤੱਕ ਚੱਕ ਸਮਾਗਮ ਹੋ ਗਿਆ ਇਹਨਾਂ ਦਾ 3 ਸਾਲ ਦੇ ਵਿੱਚ ਕਿਉਂ ਹੋ ਗਿਆ ਬਈ ਕੀ ਕਰਨਾ ਹੈ ਕਾਰ ਨਹੀਂ ਹੈ ਇੱਕ ਟਰੱਕ ਭਰ ਕੇ ਜਾਂਦਾ ਉਧਰ ਤੇ ਮਾਨ ਸਾਹਿਬ ਸਿਰਿੰਡਰ ਕਰ ਗਏ ਉਹ ਕਹਿੰਦੇ ਦਬਦਾ ਕਿੱਥੇ ਦਾ ਵਿਚ ਗਿਆ ਐ ਪਿਆ ਲੰਬਾ ਜਮਈ ਬਈ ਬੱਸ ਮੰਨੂ ਮੁੱਖ ਮੰਤਰੀ ਰਹਿਣ ਦਿਓ ਜੋ ਮਰਜ਼ੀ ਕਰ ਲੋ ਮਾਨ ਸਾਹਿਬ ਤੁਹਾਨੂੰ ਮਾਫ ਨਹੀਂ ਕਰਨਾ ਪੰਜਾਬੀਆਂ ਨੇ ਵੋਟਾਂ ਤੁਹਾਨੂੰ ਪੰਜੀਆਂ ਸੀ ਆ ਕੇਜਰੀਵਾਲ ਰਾਖਮ ਜੱਡਾ ਤੇ ਦਰਕਸ਼ ਪਾਟਕ ਤੁਹਾਨੂੰ ਨਹੀਂ ਪੰਜੀਆਂ ਸੀ ਉਦੋਂ ਹੀ ਮੈਂ ਉੱਥੇ ਮਾੜੀ ਜਿਹਨ ਮੈਂ ਗਿਆ ਸੀ ਇਸ ਧਰਨੇ ਤੇ ਜਿਹੜੇ ਧਰਨੇ ਤੁਸੀਂ ਪਰਚਾ ਕਰਿਆ ਸੀ ਉੱਥੇ ਬੁੱਲ ਕੇ ਆਏ ਸੀ ਕਿ ਮੜਾ ਮੋਢਾ ਆਵਾਜ਼ ਚੱਕ ਕੇ ਲਲਕਾਰਾ ਦਾ ਮਾਰਦੇ ਕਿ ਇੱਥੇ ਗੱਲਾਂ ਦਾ ਖੜਾ ਬਣਾਉਣ ਜੋਗਾ ਇੱਥੇ ਆਪਣੇ ਵਾਲਿਆਂ ਨੂੰ ਗਾਲਾਂ ਕੱਢੀ ਜਾਇਆ ਕਰੋ ਸਟੇਨ ਤੇ ਚੁਟਕਲੇ ਸੁਣਾਇਆ ਕਰੋ ਮਾਨ ਸਾਹਿਬ ਉਹਨਾਂ ਨੇ ਮੁਰੇ ਨਾ ਬੋਲਿਓ ਜਿਨ੍ਹਾਂ ਨੇ ਸਾਰਾ ਕੁਝ ਤੁਹਾਡਾ ਲੰਗਰੀ ਤੱਕ ਡਰਾਈਵਰ ਤੱਕ ਰੱਖ ਕੇ ਆਪ ਰੱਖਿਆ ਹੋਇਆ ਕਿ ਇਹ ਬੰਦਾ ਤੇਰਾ ਕੰਮ ਕਰੂਗਾ ਆਪਣਾ ਹੈ ਕੀ ਆ ਤੁਹਾਡਾ ਸਾਰਾ ਕੁਝ ਤਾਂ ਅਗਲੇ ਲਈ ਫਿਰਦੇ ਨੇ ਉਹੀ ਕਾਰਨ ਹੈ ਜਦੋਂ ਪ੍ਰਵਾਸੀਆਂ ਦੀ ਸਰਕਾਰਾਂ ਕੋਈ ਪੰਜਾਬੀ ਦੀ ਸਰਕਾਰ ਨਹੀਂ ਜਦੋਂ ਪ੍ਰਵਾਸੀ ਦੀ ਸਰਕਾਰ ਆਗਲੇ ਪ੍ਰਵਾਸੀਆਂ ਦੇ ਹੱਕ 'ਚ ਖੜ ਕੇ ਪਰਚਾ ਠੋਕਦਿਆ ਮੁੰਡੇ ਪੰਜਾਬ ਦੇ ਮਾਰੇ ਤੇ ਪਰਚੇ ਵੀ ਜਿਹੜੇ ਹੱਕ 'ਚ ਬੋਲਣਗੇ ਕਰੋ ਪਰਚੇ ਰੇਡ ਦੀ ਹੱਦੀ ਹੈ ਨਹੀਂ ਤੁਹਾਡੇ 'ਚ ਤੁਸੀਂ ਆਪਣੇ ਆ ਦੀ ਪਰਚੇ ਕਰਨ ਜੋਗੇ ਹੋ ਆਪਣੇ ਨੂੰ ਠੋਕਣ ਜੋਗੇ ਹੋ ਉਧਰੋਂ ਨਹੀਂ ਜੀਵ ਨਿਕੜਦੀ ਆ ਮਹਾਲੀ ਵਾਲੇ ਐਮ ਐਲ ਏ ਕਰਮੰਤ ਸਿੰਘ ਮਾਨ ਸਾਹਿਬ ਭਗਵੰਤ ਮਾਨ ਸਿੰਘ ਦਾ ਵਹਿ ਤੁ ਲਿਖਦੇ ਨਹੀਂ ਜਿਹੜਾ ਇਹ ਪਰਚਾ ਕੀਤਾ ਤੁਸੀਂ ਯੂਪੀ ਬਿਹਾਰ ਉਧਰ ਲਿਆਂਦੇ ਪੱਖ 'ਚ ਖੜੇ ਹੋ ਇਹ ਪੰਜਾਬੀ ਤੁਹਾਨੂੰ ਜਵਾਬ ਦੇਣਗੇ ਜਿਹਦੇ 'ਚ ਮੜਾ ਮੋਟਾ ਕੰਨ ਹੈ ਨਾ ਪੰਜਾਬ ਵਾਲਾ ਜਿਹਦੇ 'ਚ ਮੜਾ ਜਾਂ ਕੰਨ ਹੈਗਾ ਥੋੜਾ ਜਿਹਾ ਉਹ ਜਵਾਬ ਜ਼ਰੂਰ ਦੇਊਗਾ ਜਿਹੜਾ ਥੋੜੇ ਮੰਗ ਵਿਛ ਗਿਆ ਉਹਨਾਂ ਦੇ ਅੱਗੇ ਕੁਰਸੀਆਂ ਚਾਦਰਾਂ ਅਗੇ ਉਹ ਬਵਾ ਨਾ ਦਵੇ ਉਹ ਤੁਹਾਡੇ ਵੱਲ ਖੜਨਗੇ ਤੇ ਜਿਨ੍ਹਾਂ ਦੇ ਕੰਨ ਹੈਗਾ ਉਹ ਪੰਜਾਬ ਵੱਲ ਖੜਨਗੇ ਤੇ ਗੁਰੂ ਸਾਹਿਬ ਕਿਰਪਾ ਕਰਨ ਪੰਜਾਬ ਵੱਲ ਖੜਨ ਵਾਲਿਆਂ ਦੀ ਵੀ ਕਮੀ ਨਹੀਂ ਹੈਗੀ ਤੇ ਤੁਸੀਂ ਜਿਹੜੇ ਆ ਪਰਚੇ ਕਰ ਰਹੇ ਆ ਜਮ ਜਮ ਕਰੋ ਜਮ ਜਮ ਉਹਦੇ ਨਾਲ ਖੜੋ ਤੇ ਤੁਹਾਨੂੰ ਉੱਥੇ ਭੇਜਾਂਗੇ ਸੋ ਜਿਹੜਾ ਪਰਚਾ ਹੋਇਆ ਇਹ ਦੂਰ ਫਿਟੇ ਮੋਂ ਤੁਹਾਡਾ ਪਰਚਾ ਕਰਨ ਵਾਲਿਆਂ ਦਾ ਇੱਕ ਕਰਾਉਣ ਵਾਲਿਆਂ ਦਾ ਤੇ ਕੋਈ ਗੱਲ ਨਹੀਂ ਸਾਰਾ ਪੰਜਾਬ ਸਰਦਾਰ ਪਰਮਿੰਦਰ ਸਿੰਘ ਸਵਾਨ ਦੇ ਨਾਲ ਖੜਾ ਹੈ ਤੁਸੀਂ ਜਿੱਦੇ ਜਿੱਤੇ ਹੋਰ ਜੋਰ ਲੱਗਦਾ ਜੋ ਮਰਜੀ ਪਰਚਾ ਕਰ ਲੋ ਇੱਕ ਦਿਨ ਕੀਤਾ ਸਾਰਿਆਂ ਦੀ ਕਰ ਦੋ ਜਿੰਨੇ ਆਏ ਸੀ ਉੱਤੇ ਨਹੀਂ ਤੇ ਟਾਰਗੇਟ ਇੱਕ ਬੰਦਾ ਕੀਤਾ ਜਾਣ ਕੇ ਕੋਈ ਗੱਲ ਨਹੀਂ ਪਰਚੇ ਹੁੰਦੇ ਰਹਿੰਦੇ ਨੇ ਮਰਦਾਂ ਤੇ ਹੀ ਹੁੰਦੇ ਹੁੰਦੇ ਨੇ ਸੋ ਇਹ ਫਟਲਾਣਤੀਆਂ ਮੇਰੀ ਬੇਨਤੀ ਹੈ ਜਿਹਦੇ ਤੱਕ ਵੀ ਆਵਾਜ਼ ਜਾਵੇ ਕੋਈ ਪਾਰਟੀਵਾਦੀ ਦਾ ਮੁੱਦਾ ਨਾ ਬਣਾਇਓ ਇਹਦੇ ਵਿੱਚ ਮੈਂ ਗੱਲ ਪੰਜਾਬ ਦੀ ਤੇ ਪੰਜਾਬੀ ਦੀ ਕਰ ਰਿਹਾ ਤੇ ਆਪਣੀ ਆਉਣ ਵਾਲੀ نسل ਦੀ ਕਰ ਰਿਹਾ ਤੇ ਜਿਹਦੇ ਚ ਕੰਨ ਹੈਗਾ ਉਹ ਠੋਕ ਕੇ ਜਵਾਬ ਦੋ ਇਹਨਾਂ ਨੂੰ ਤੇਰਾ ਪਤਾ ਲੱਗੇ ਕਿ ਜੇ ਤੁਸੀਂ ਉਹਨਾਂ ਦੇ ਨਾਲ ਖੜੇ ਹੋ ਬਗਾਨਿਆਂ ਦੇ ਨਾਲ ਤਾਂ ਬਗਾਨਿਆਂ ਕੋਲ ਹੀ ਭੇਜਾਂਗੇ ਤੇ ਆਪਣੇ ਕੀ ਕਰਨਗੇ ਇਹ ਵੀ ਦੱਸ ਦੋ ਇਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ